A P twenty-four ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਸਿੱਧੂਪੁਰ ਕਲਾਂ ਵਿਖੇ ਸ਼ਹੀਦੀ ਸਮਾਗਮ ਮੌਕੇ ਨਤਮਸਤਕ ਹੋਏ ਸਾਬਕਾ ਮੁੱਖ ਮੰਤਰੀ। ਸ਼੍ਰੀ ਚਮਕੌਰ ਸਾਹਿਬ ਦੇ ਸ਼ਹੀਦੀ ਸਮਾਗਮ ਤੋਂ ਬਾਅਦ ਪਿੰਡ ਸਿੱਧੂਪੁਰ ਕਲਾਂ ਵਿਖੇ ਸ਼ਹੀਦੀ ਸਮਾਗਮ ਦੇ ਸ਼ੁਰੂਆਤੀ ਦਿਨ ਮੌਕੇ ਸਾਬਕਾ ਮੁੱਖ ਮੰਤਰੀ ਤੇ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਸਮੂਹ ਸ਼ਹੀਦਾਂ ਅਤੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਣ ਉਪਰੰਤ ਇੱਥੋਂ ਸੰਗਤਾਂ ਦੇ ਵੱਡੇ ਇਕੱਠ ਲਈ ਸ਼੍ਰੀ ਫਤਿਹਗੜ੍ਹ ਸਾਹਿਬ ਲਈ ਪੈਦਲ ਚਾਲੇ ਪਾਏ। ਪੇਸ਼ ਹੈ A P twenty-four ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਅਸੀਂ ਸੰਗਤਾਂ ਸਮੇਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੇ ਨਿਮਿਤ ਪੈਦਲ ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਹਾਂ ਤੇ ਸੰਗਤਾਂ ਨਾਲ ਹੈ। ਇਸ ਤੋਂ ਪਹਿਲਾਂ ਚਮਕੌਰ ਸਾਹਿਬ ਦੀ ਸ਼ਹੀਦੀ ਦਿਹਾੜੇ ਤੇ ਅਸੀਂ ਉੱਥੇ ਅਖੰਡ ਪਾਠ ਕਰਾਏ ਹੈ ਤੇ ਪੈਦਲ ਚੱਲ ਕੇ ਗਏ ਹੈ। ਸੋ ਜਿਹੜੀ ਇਹ ਕੁਰਬਾਨੀ ਹੈ, ਇਹ ਲਾਸਾਨੀ ਹੈ, ਇਹਨਾਂ ਦਾ ਸਾਨੀ ਕਿਤੇ ਦੁਨੀਆ ਦੇ ਵਿੱਚ ਕੋਈ ਨਹੀਂ ਹੈ। ਤੇ ਉਸ ਸਮੇਂ ਦੇ ਸ਼ਾ- ਪ੍ਰਸ਼ਾਸਕ ਸ਼ਾਸਕ ਰਾਜਿਆਂ ਨੇ, ਮੁਗਲਾਂ ਨੇ ਬਹੁਤ ਵੱਡੇ ਭਾਰੀ ਜ਼ੁਲਮ ਕੀਤੇ ਹੈ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਤੇ ਸਿੰਘਾਂ ਸ਼ਹੀਦਾਂ ਦੇ ਨਾਲ। ਉਹਦੇ ਨਿਮਿਤ ਅੱਜ ਸਾਰੀ ਸੰਗਤ ਜਿਹੜੀ ਹੈ ਉਹ ਫਤਿਹਗੜ੍ਹ ਸਾਹਿਬ ਨੂੰ ਚਾਲੇ ਪਾਏ ਹੋਏ ਹੈ ਤੇ ਉਹਨਾਂ ਦੀਆਂ ਅੱਜ ਅਸੀਂ ਉੱਚਾ ਪਿੰਡ ਸੰਘੋਲ ਪਹੁੰਚੇ ਹੈ ਤੇ ਕੱਲ੍ਹ ਨੂੰ ਅੱਗੇ ਕਾਫਲਾ ਬੱਸੀ ਤੋਂ ਚੱਲੇਗਾ।
ਬਾਰਿਸ਼ ਦੇ ਵਿੱਚ ਅੱਗੇ ਤੁਰਦੇ ਜਾ ਰਹੇ ਜਦੋਂ?
ਇਹ ਹੈ ਕਿ ਤੁਹਾਨੂੰ ਸ਼ਰਧਾ ਚਾਹੀਦੀ ਹੈ, ਸ਼ੌਕ ਚਾਹੀਦਾ, ਜਨੂਨ ਚਾਹੀਦਾ, ਫਿਰ ਬਾਰਿਸ਼ਾਂ ਬੁਰਸ਼ਾਂ ਕੁਛ ਨਹੀਂ ਕਹਿੰਦੀਆਂ।
ਠੀਕ ਹੈ।
ਧੰਨਵਾਦ।